ਸਤਿ ਸ਼੍ਰੀ ਅਕਾਲ ਮੇਰੇ ਸਾਰਿਆਂ ਵੀਰਾਂ ਨੂੰ। ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੱਜ ਆਪਾਂ ਬਾਬਾ ਜੀ ਦਾ ਫੋਨ ਆਇਆ ਸੀਗਾ ਕਿ ਉਹਨਾਂ ਦੇ ਫਸਲ ਵੱਢਣੀ ਆ, ਇਸ ਕਰਕੇ ਆਪਾਂ ਟਰੈਕਟਰ ਲੈ ਕੇ ਸੇਵਾ ਤੇ ਮਹਾਰਾਜ ਨੇ ਲਾਈ ਆਪਣੀ, ਹੁਣ ਸੇਵਾ ਲੈ ਕੇ ਚੱਲੇ ਆ ਟਰੈਕਟਰ ਟਰਾਲੇ ਨੂੰ ਜਾ ਕੇ ਉੱਥੇ ਬਾਕੀ ਫਸਲ ਵੱਢਦੇ ਆ, ਤੁਹਾਨੂੰ ਵਿਖਾਉਣੇ ਉੱਥੋਂ ਦੇ ਦ੍ਰਿਸ਼।
ਰੈਡੀ ਆ।
ਬੜੇ ਪਿੰਡਾਂ ਦੇ ਟਰੈਕਟਰ ਟਰਾਲੇ ਆਏ ਹੋਏ ਆ। ਬਾਕੀ ਆਪਣਾ ਵੀਰ ਬਸ
ਬਾਬਾ ਜੀ ਪਹੁੰਚ ਜਾਂਦਾ ਬਸ, ਪਹੁੰਚ ਕੇ ਪੰਜਾਂ ਮਿੰਟ ਤੱਕ
ਬਸ ਪੰਜਾਂ ਮਿੰਟਾਂ ਤੱਕ ਪਹੁੰਚ ਕੇ ਤੁਹਾਨੂੰ ਵਿਖਾਉਣੇ ਹੁਣੇ ਪਜਾ ਦੇ।
ਪਹੁੰਚ ਗਏ ਫਿਰ।
ਸਾਡੇ ਵੀਰ ਜੀ ਇਲਾਕਿਆਂ 'ਚ ਐਵੇਂ ਹੋ ਗਈ ਵਾਢੀ ਸ਼ੁਰੂ ਕਿਵੇਂ ਆ? ਸਾਡੇ ਤੇ ਆ ਮਹਾਰਾਜ ਦੀ ਕਿਰਪਾ ਨਾਲ ਪੈਂਦਾ ਜਾਂਦਾ ਗਾਹ। ਫਿਰ ਆਪਾਂ ਗੱਗੂ ਕਿੱਦਣ ਲਾਉਣੀ ਮਸ਼ੀਨ? ਫਿਰ ਪਰਸੋਂ ਵਢਾ ਦੇਣੀ ਆ।
ਪਰਸੋਂ ਪਰਸੋਂ ਤਿਆਰੀ ਆਪਣੀ, ਤਿਆਰੀ ਤਿਆਰੀ।
ਕੋਈ ਗੱਲ ਨਹੀਂ ਸਰਦਾਰਾ, ਮਹਾਰਾਜ ਕਰੇ ਕਿਰਪਾ, ਆਪਾਂ ਲਾਉਣੇ ਫਿਰ ਪਰਸੋਂ। ਅੱਜ ਫਿਰ ਆਪਾਂ ਬਾਬਿਆਂ ਦੇ ਇਧਰੋਂ ਹੋ ਜਾਈਏ ਵਿਹਲੇ ਫਿਰ ਹਨਾ।
ਵਿਹਲੇ ਹੋ ਜੇ ਪਰਸੋਂ ਆਪਣੇ ਜਿਹੜੇ ਬੰਨੇ ਬੰਨੇ ਵੜ ਲੈਣੇ ਆਪਾਂ।
ਹਾਂ ਆ ਕੱਲ ਫਿਰ ਬੰਨੇ ਬੁੰਨੇ ਵੱਢ ਕੇ ਮਹਾਰਾਜ ਦੀ ਕਿਰਪਾ ਦੇ ਨਾਲ। ਤੇ
ਸਾਡਾ ਦਰਿਆ ਆ ਗਿਆ,
ਆ ਸਾਡੇ ਸਾਡਾ ਦਰਿਆ ਆ ਗਿਆ ਭਾਜੀ।
ਮੈਂ ਕਿਹਾ ਦਰਿਆ ਚ ਪਾਣੀ ਨਹੀਂ ਛੱਡਦੇ, ਮੈਂ ਕਿਹਾ ਦਰਿਆ ਵੀ ਤੁਰ ਜਾਂਦਾ ਏ।
ਆ ਆ ਚੁੱਕੇ ਆ ਜੀ ਵੀਰ ਜੀ ਗੁਰਦੁਆਰੇ ਸਾਹਿਬ ਦੇ ਕੋਲ, ਤੇ ਆਪਾਂ ਬਾਅਦ ਚੋਂ ਚੱਲਦੇ ਆਂ ਬਾਬਿਆਂ ਦੇ ਨਾਲ।
ਕੋਈ ਗੱਲ ਨਹੀਂ ਬਾਬਾ ਜੀ, ਚੜ੍ਹਦੀ ਕਲਾ।
ਬਾਬਾ ਜੀ ਗਏ ਹੋਏ ਨੇ ਤੇਲ ਪਾਉਣ।
ਟਰਾਲਾ ਰੈਡੀ, ਟਰੈਕਟਰ ਰੈਡੀ,
ਹਾਂਜੀ
ਟਰਾਲੇ ਰੈਡੀ, ਟਰੈਕਟਰ ਮਸ਼ੀਨ ਰੈਡੀ, ਆਪਾਂ ਹੀ ਰੈਡੀ ਆ।
ਆ ਆਪਾਂ ਵੀ ਰੈਡੀ। ਇਹ ਤੇ ਗੱਲ ਹੋਈ। ਤੇ ਬਾਅਦ ਚੋਂ ਹਾਂਜੀ ਹੋਰ ਜੀ
ਓ ਮਹਾਰਾਜ ਕਿਰਪਾ ਚਾਹੀਦੀ ਹੈ। ਚਲੋ ਤੇ ਫਿਰ ਨਾ।
ਆਪਣੇ ਗੁਰਦੁਆਰਾ ਸਾਹਿਬ ਆ ਵੀਰ ਜੀ।
ਅੱਛਾ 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 ਜੀ।
ਵੇਖ ਲਾ ਕਿੰਨੀਆਂ ਮੁਬਾਰਕਾਂ
ਦੋ ਦਸ
ਜੀ। ਸਾਡੀ ਗੇਜ ਚੈੱਕ ਕਰੋ।
ਤਲਵੰਡੀ ਵੀ ਲਿਆਂਦੀ ਏਦਾਂ, ਇੱਥੋਂ ਨਹੀਂ ਮਿਲਦੀ
ਆਤਲੇ ਨਾ ਨਾ ਸਪੈਸ਼ਲ ਡਿਮਾਂਡ ਤੇ ਬਣਵਾਈ ਆ।
ਤਲਵੰਡੀ ਲਿਆਂਦੀ।
ਆਹੋ
ਹੂੰ ਏਜੰਸੀ ਚ ਨਹੀਂ ਮਿਲੀ ਹੌਲੈਂਡ ਵਾਲੀ ਚ। ਇਹ ਫਿਰ ਆਪ ਬਣਵਾਈ ਫਿਰ ਇਹਨੂੰ ਕਿਹਾ
ਤੇਲ ਪਾਉਣ ਪਏ ਟਰੈਕਟਰ 'ਚ, ਤੇਲ ਪਾਉਣ ਆ, ਬਾਅਦ ਚੋਂ ਤੋਰਦੇ ਫਿਰ। ਮਸ਼ੀਨ ਵੀ ਰੈਡੀ ਆ, ਬਸ ਹੁਣ ਕਰਕੇ ਅਰਦਾਸ ਬੇਨਤੀ ਤੇ ਬਾਅਦ ਚੋਂ ਸੰਦ ਲੈ ਕੇ ਤੁਰਦੇ ਸਾਰੇ ਜੀ। ਆਪਾਂ ਤੇਲ ਪਵਾ ਕੇ ਹੁਣ ਆਪਾਂ ਚੱਲੇ ਆ ਪੈਲੀ ਵੱਲ ਨੂੰ ਬਾਬਿਆਂ ਦੇ।
ਬਾਬੇ ਆ ਗਏ।
ਲੈ ਵੀ ਜੱਟੋ, ਮਹਾਰਾਜ ਦੀ ਕਿਰਪਾ ਨਾਲ ਕਰਕੇ ਅਰਦਾਸ ਬੇਨਤੀ ਕਰਕੇ ਅਰਦਾਸ ਬੇਨਤੀ ਕਰਤਾ ਕੰਮ ਬਾਬਿਆਂ ਕੰਮ ਸ਼ੁਰੂ। ਹੌਲੀ ਹੌਲੀ ਟਰੈਕਟਰ ਆਉਣਗੇ ਹੁਣ। ਤੇ ਬਾਕੀ ਤੁਸੀਂ ਉਹ ਸਾਹਮਣੇ ਮਸ਼ੀਨ ਚੱਲਦੀ ਪਈ ਆ,
ਮਸ਼ੀਨਾਂ ਪੈ ਗਿਆ ਜ਼ੋਰ ਹੋਣਾ।
ਪੈ ਗਿਆ ਪੂਰਾ ਹੀ।
ਹੁਣ ਇਹ ਵੇਖੀ ਹਫ਼ਤੇ ਤੱਕ ਵੇਖੀ ਇੱਥੇ ਲੱਭਣਾ ਕੋਈ ਨਹੀਂ ਆ, ਵੇਲ ਹੋ ਜਾਣਾ ਮਹਾਰਾਜ ਦੀ ਕਿਰਪਾ ਦੇ ਨਾਲ।
ਵੇਲ ਹੀ ਵੇਲ ਹੋ ਜਾਣਾ।
ਐ
ਤੇ ਚਲੋ
ਹੈਗੀਆਂ ਟੱਕ 'ਚ।
ਬਾਬਿਆਂ ਇੱਕ ਫੇਰਾ ਆਇਆ ਸੀ, ਪਹਿਲਾਂ ਟੈਂਕੀ ਭਰ ਗਈ ਉਹ ਆਪਣੀ ਕਿੱਲੇ ਭਰਦੇ।
ਆਹੋ, ਆਪਣੀ ਕਿੱਲੇ 'ਚ ਭਰਦੀ, ਬਾਬਿਆਂ ਦਾ ਇੱਕ ਫੇਰਾ ਵੀ ਨਹੀਂ ਆਇਆ।
ਬਾਬਿਆਂ ਇੱਕ ਫੇਰਾ ਵੀ ਨਹੀਂ ਆਇਆ।
ਉਹ ਕਿੱਲੇ 'ਚ ਹੋ ਗਿਆ ਮਾਲਕ ਦੀ ਕਿਰਪਾ ਨਾਲ ਕੰਮ ਸ਼ੁਰੂ। ਤੇ ਪਹਿਲੀ ਡਿੱਗੀ ਮਹਾਰਾਜ ਦੀ ਕਿਰਪਾ ਨਾਲ ਪੈਣ ਲੱਗੀ ਟਰਾਲੇ 'ਚ। ਲਾਜੋ ਜੀ, ਮਹਾਰਾਜ ਦੀ ਕਿਰਪਾ ਨਾਲ ਹੋ ਗਿਆ ਜੱਟੋ ਕੰਮ ਸ਼ੁਰੂ। ਤੇ ਬਾਕੀ ਤੁਹਾਨੂੰ ਹੋਰ ਵੀ ਟਰੈਕਟਰ ਆਉਣਗੇ ਹੌਲੀ ਹੌਲੀ ਸਾਰੇ। ਉਹ ਡੇਰਾ ਬਾਬਿਆਂ ਦਾ ਉਹ ਜਿਹੜਾ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਜੀ ਮੰਡੀ। ਬਾਬਾ ਜੀ ਆਪਣੇ ਨਾਲੇ ਆਏ ਹੋਏ ਆ ਤੇ ਬਾਬਾ ਜੀ ਹੁਣ ਆਪਾਂ ਨੂੰ ਦੱਸਣਗੇ ਆਪਾਂ ਕਿੱਥੇ ਲਾਉਣੀ ਫਸਲ। ਫਿਲਹਾਲ ਤੁਸੀਂ ਤੁਸੀਂ ਵੇਖ ਹੀ ਸਕਦੇ ਜੋ ਹੌਲੀ ਹੌਲੀ ਭਰਦੀ ਜਾਂਦੀ ਆ, ਲੋਕੀ ਜਿਵੇਂ ਜਿਵੇਂ ਵਢਾਈ ਜਾਂਦੇ ਆ ਫਸਲਾਂ। ਇਹ ਵੇਖਿਓ ਤੁਸੀਂ ਸ਼ਾਮਾਂ ਤੱਕ ਹੋਰ ਭਰ ਜਾਣੀ ਆ। ਦੋਸਤੋ ਲਾਤਾ ਆ ਪਹਿਲਾ ਟਰਾਲਾ ਬਾਬਿਆਂ ਦੀ ਮਿਹਰ ਦੇ ਨਾਲ। ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਬਾਬੇ ਵੀ ਨਾਲੇ ਆਏ ਸੀਗੇ। ਤੇ ਪਹਿਲਾ ਟਰਾਲਾ ਜੱਟੋ ਲੱਥ ਗਿਆ ਵਾ, ਬਾਕੀ ਹੋਰ ਵੀ ਟਰਾਲੇ ਲੈ ਕੇ ਆਉਣੇ ਬਾਬਿਆਂ ਦੇ। ਬਾਈਆਂ ਕਿੱਲਿਆਂ ਦਾ ਟੱਕ ਆ ਉੱਥੇ। ਮਹਾਰਾਜ ਗੁਰੂ ਘਰ ਬਾਬਾ ਬਿਧੀ ਚੰਦ ਸੇਵਾ ਸਫਲ ਕਰੇ। ਪਹਿਲੇ ਟਰਾਲੇ ਸੁੱਟ ਕੇ ਆਪਾਂ ਵੀਰ ਜੀ ਹੁਣ ਚੱਲੇ ਆ ਫੇਰ ਖੇਤ 'ਚ। ਤੇ ਮਹਾਰਾਜ ਦੀ ਕਿਰਪਾ ਨਾਲ ਪਹਿਲਾ ਟਰਾਲਾ ਬਹੁਤ ਸੋਹਣਾ ਲੱਥਾ ਬਾਬੇ ਬਿਧੀ ਚੰਦ ਸਾਹਿਬ ਦਾ। ਜੈਕ ਥੋੜਾ ਕਿ ਜਾਮ ਸੀਗਾ, ਆਸ ਨਹੀਂ ਮੈਨੂੰ ਉਹ ਜੈਕ ਖੁੱਲੂ, ਪਰ ਬਾਬੇ ਦੀਪ ਸਿੰਘ ਬਾਬੇ ਬਿਧੀ ਚੰਦ ਦੇ ਤੁਹਾਨੂੰ ਪਤਾ ਜਦੋਂ ਸੇਵਾ ਤੇ ਲੱਗਾ ਹੋਵੇ ਟਰੈਕਟਰ ਫਿਰ ਸੰਦ ਆਪੇ ਕਰਨ ਕੰਮ ਕਰਾਉਣ ਵਾਲੇ ਤੇ ਉਹ ਮਹਾਰਾਜ ਆ, ਸੰਦ ਵੀ ਆਪੇ ਕਰਨ ਕੰਮ ਕਰਨ ਲੱਗ ਪੈਂਦੇ ਹੁੰਦੇ ਆ। ਬਾਕੀ ਤੁਹਾਨੂੰ ਪਹਿਲੀ ਜਾ ਕੇ ਅਗਲਾ ਸ਼ਾਟ ਵਿਖਾਉਣੇ ਵੀਰੇ। ਧੰਨਵਾਦ ਇੱਥੋਂ ਤੱਕ ਵੇਖਣ ਦੇ ਲਈ, ਬਹੁਤ ਬਹੁਤ ਵੀਰੇ ਧੰਨਵਾਦ। ਬਾਕੀ ਰੱਬ ਨੂੰ ਵੀਰੇ ਹਰੇਕ ਟਾਈਮ ਚੇਤਾ ਰੱਖਿਆ ਕਰੋ ਯਾਰ, ਕਿਉਂਕਿ ਦੇਣ ਵਾਲਾ ਜਾਨ ਆਪਾਂ ਨੂੰ ਰੱਬ ਆ, ਇਹ ਰੱਬ ਹੀ ਤਾਂ ਖੜਨ ਵਾਲਾ, ਹਰੇਕ ਥਾਂ ਯਾਰ ਕਣ ਕਣ 'ਚ ਰੱਬ ਵਸਿਆ ਹੋਇਆ ਆ। ਇਸ ਕਰਕੇ ਵੀਰ ਜੀ ਰੱਬ ਨੂੰ ਚੇਤਾ ਰੱਖਿਆ ਕਰੋ ਤੇ ਕਦੀ ਤੁਹਾਨੂੰ ਮਾਰ ਨਹੀਂ ਪਊਗੀ। ਤੇ ਇਸ ਕਰਕੇ ਵੀਰ ਜੀ ਆਹ ਸੰਦ ਵੀ ਮਹਾਰਾਜ ਦੇ ਦਿੱਤੇ ਹੋਏ ਆ ਸਭ, ਇਹ ਮਹਾਰਾਜ ਦੇ ਦਿੱਤੇ ਤੇ ਤਾਈਓ ਫਿਰ ਮਹਾਰਾਜ ਆਪੇ ਸੇਵਾ ਲੈਣ ਵਾਲੇ, ਆਪਾਂ ਕੌਣ ਹੁੰਨੇ ਕਰਨ ਵਾਲੇ ਵੀਰ। ਸਾਡੀ ਇੰਨੀ ਔਕਾਤ ਵੀ ਨਹੀਂ ਹੈਗੀ ਕਿ ਅਸੀਂ ਗੁਰੂ ਘਰ ਦੀ ਸੇਵਾ ਕਰ ਲਈਏ, ਇਹ ਤੇ ਮਹਾਰਾਜ ਆਪ ਕਰਾਉਣ ਵਾਲੇ ਆ ਬਸ। ਚਲੋ ਵੀਰ ਜੀ ਮਿਲਦੇ ਆ ਜੀ। ਤੇ ਆਹ ਨਜ਼ਾਰਾ ਹੁੰਦਾ ਪਿੰਡਾਂ ਦਾ, ਕਿੰਨਾ ਸੋਹਣਾ ਮੌਸਮ ਜਿਹਾ, ਕਿੱਡੇ ਸੋਹਣੇ ਲੱਗਣ ਦਾ ਆ ਪਿੰਡ। ਤੁਹਾਡੇ ਵੀ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਰੋਹੀ ਦੇ ਕੰਢੇ ਪਿੰਡ ਪੈਂਦੇ ਆ? ਜੇ ਤੁਹਾਡੇ ਵੀ ਹੈਗੇ ਪਿੰਡ ਤੇ ਤੁਸੀਂ ਦੱਸੋ।
ਹੋਰ ਦੱਸੋ ਵੀ ਇਹ ਠੀਕ ਠਾਕ ਆ ਸਾਰਿਆਂ ਭਰਾਵਾਂ ਦੀਆਂ? ਆਵੇ ਵੀਰ ਭਰਾ ਆਉਂਦਾ, ਵੀਰ ਨੇ ਲਾਇਆ ਇਹ ਫੋਨ ਇੱਕ ਨੇ ਬਲੇਅਰ ਦੇ ਨੇ, ਆਂਦਾ ਬਾਈ ਮਿਲਣਾ। ਤੇ ਉਹ ਆ ਗਿਆ ਸੜਕ ਤੇ ਭਰਾ ਆਪਣਾ ਢਿੱਲੋਂ ਗਈ ਦਾ ਢਿੱਲੋਂ ਬਲੇਅਰ ਪਿੰਡ ਢਿੱਲੋਂ ਦਾ। ਇੱਥੇ ਸਾਰੇ ਘਰ ਸਾਰਾ ਪਿੰਡ ਢਿੱਲੋਂ ਦਾ ਵਾ। ਆਓ ਖੜਾ ਵੀਰ ਬਾਈ ਸੜਕ ਤੇ। ਹੋਰ ਢਿੱਲੋਂ ਵੀਰ ਕੀ ਹਾਲ ਜੀ?
ਕੀ ਹਾਲ ਭਰਾ?
ਇੱਕ ਇੱਕ ਦੂਜਾ ਢਿੱਲੋਂ, ਇੱਕ ਸਾਡਾ ਇਹ ਢਿੱਲੋਂ ਆ।
ਕੀ ਹਾਲ ਜੀ ਸਾਰਿਆਂ ਨੂੰ?
ਹੋਰ ਇਹ ਤਾਂ ਠੀਕ ਠਾਕ ਆ?
ਵਧੀਆ ਜਾ, ਤੂੰ ਸੁਣਾ?
ਵਧੀਆ ਵਧੀਆ, ਬਸ ਚੜ੍ਹਦੀ ਕਲਾ ਜੀ।
ਬੱਬੂ ਵੀਰ ਨੂੰ ਕਿੱਥੇ ਜਾਂਦਾ?
ਉਹ ਦੂਜਾ ਅਗਲੇ ਪਾਸੇ ਉਹ ਟਰਾਲੀ ਟਰਾਲੀ ਭਰਾਉਣ ਡਿਆ ਜਾਂਦਾ, ਉਹ ਵੀ ਲੈ ਜਾਂਦਾ, ਉਹ ਕੋਲ ਆਉਂਦਾ ਫਸਲ ਉਹ ਵੀ।
ਹਾਂ, ਠੀਕ ਹੈ, ਦੋ ਪਤਾ ਜਾਂਦਾ।
ਚਲੋ ਯਾਰ, ਸੰਦ ਮਹਾਰਾਜ ਦੀ ਕਿਰਪਾ ਨਾਲ ਹੁਣ ਚੱਲੇ ਆ, ਕਿਉਂਕਿ ਮਸ਼ੀਨ ਥੋੜਾ ਜਿਹਾ ਨਾ ਆਵੇ ਸੂਰਜ ਡੁੱਬ ਗਿਆ ਤੇ ਥੋੜਾ ਕੁ ਦਾਣਾ ਮਾਰ ਲਾਪੀ। ਗੁਰੂ ਘਰ ਦੀ ਸੇਵਾ ਦਾ ਕੰਮ ਤਾਂ ਕਰਕੇ ਵੀਰ ਜੀ ਅਸੀਂ ਫਿਰ ਮਸ਼ੀਨ ਬੰਦ ਕਰ ਦਿੱਤੀ ਗਈ ਆ। ਆ ਵੀਰ ਆਪਣਾ ਢਿੱਲੋਂ, ਰੀਅਲ ਢਿੱਲੋਂ। ਹਾਂਜੀ ਵਧੀਆ ਵਧੀਆ।
ਠੀਕ ਠਾਕ ਜੀ।
ਇਹ ਭਰਾ ਮੇਰਾ, ਅਸੀਂ ਤੇ ਚਲੋ ਟਰਾਲੀ ਖਾਲੀ ਕਰਨ ਤੇ ਟਰੈਕਟਰ ਵਾਲੀ, ਮੁੜ ਕੇ ਫਿਰ ਇਹੋ ਵੀਰ ਮੇਰਾ ਚਲਾਉਂਦਾ ਚਲਾਉਂਦਾ ਰਿਹਾ ਸਾਰਾ ਟਰੈਕਟਰ। ਹਾਂ, ਗੁਰੂ ਘਰ ਦੀ ਸੇਵਾ ਹੀ ਆ ਯਾਰ, ਕੋਈ ਚੱਕਰ ਨਹੀਂ। ਵੀਰ ਸਾਡਾ ਕੰਮ ਛੱਡ ਕੇ ਆਇਆ ਸੀਗਾ, ਕਿਉਂਕਿ ਅਸੀਂ ਤੇ ਗੇੜਾ ਸੁੱਟਣ ਚੱਲ ਗਏ ਸੀ। ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਗਿਆਰਾਂ ਕੁ ਕਿੱਲੇ ਵੱਢਿਆ ਗਿਆ ਥਾਂ। ਬਾਕੀ ਬਾਬਾ ਬਿਧੀ ਚੰਦ ਸਾਹਿਬ ਕੱਲ ਸਵੇਰ ਦੇ ਦਿਨ ਕਰਨ ਕਿਰਪਾ, ਜਿੰਨੀ ਜਲਦੀ ਹੋ ਸਕਿਆ ਕੱਲ ਇੱਥੇ ਆਣ ਕੇ ਫੇਰ ਵੱਢਾਂਗੇ ਜੀ। ਬਾਕੀ ਵੀਰੇ ਹੁਣ ਸਾਰੇ ਸੰਦ ਵੰਦ ਲੈ ਕੇ ਅਸੀਂ ਚੱਲੇ ਆ ਜੀ ਘਰ ਨੂੰ। ਫਿਲਹਾਲ ਪਹਿਲਾਂ ਜਾਵਾਂਗੇ ਡੇਰੇ, ਉਦੋਂ ਪ੍ਰਸ਼ਾਦਾ ਪਾਣੀ ਬਾਬਾ ਜੀ ਕਹਿੰਦੇ ਛਕ ਲਓ। ਬਾਬਾ ਜੀ ਕਹਿੰਦੇ ਪ੍ਰਸ਼ਾਦਾ ਪਾਣੀ ਛਕ ਲਓ। ਇੱਕ ਵਾਰ ਪ੍ਰਸ਼ਾਦਾ ਪਾਣੀ ਛਕ ਕੇ ਮੁੜ ਕੇ ਫਿਰ ਜਾਵਾਂਗੇ ਮੰਡੀ, ਮੰਡੀੋਂ ਲਾ ਕੇ ਫੇਰ ਆਪਾਂ ਘਰੇ।
ਹਾਂਜੀ ਦੋਸਤੋ, ਬਾਬਾ ਜੀ ਤੋਂ ਲੈ ਕੇ ਛੁੱਟੀ ਆਪਾਂ ਰਾਤ ਨੂੰ, ਰਾਤ ਹੋ ਚੁੱਕੀ ਆ। ਆਪਾਂ ਚੱਲੇ ਹੁਣ ਟਰਾਲਾ ਲਾਉਣ ਇੱਕ ਵਾਰ ਮੰਡੀ 'ਚ, ਟਰਾਲਾ ਲਾਉਣ ਚੱਲੇ ਆ ਤੇ ਬਾਅਦ ਚੋਂ ਫਿਰ ਜਾਵਾਂਗੇ ਘਰ ਨੂੰ। ਇੱਕ ਵਾਰ ਬਾਬਾ ਜੀ ਕਹਿੰਦੇ ਸੀ ਉੱਥੇ ਮਾਰਨਾ ਗੇੜਾ ਤੇ ਮਗਰ ਮਗਰ ਆਉਣਗੇ ਬਾਬਾ ਜੀ। ਤੇ ਆਪਾਂ ਹੁਣ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕਦਿਆਂ ਲੱਗ ਗਿਆ ਆਪਾਂ ਨੂੰ ਟਾਈਮ। ਆਪਾਂ ਤੇ ਬਾਬਾ ਜੀ ਡਾਊਨ ਸੀਲਿੰਗ ਤੇ ਵੀ ਬਾਬਿਆਂ ਦੇ ਵਗਾਏ ਆ ਕੰਮ ਵੀ ਗੁਰੂ ਘਰ ਨਾਲ ਨਾਤੇ ਮਹਾਰਾਜ ਵੱਲੋਂ ਹੀ। ਸਾਡੇ ਪਿੰਡ ਨਾਲ ਬਾਬੇ ਬਿਧੀ ਚੰਦ ਸਾਹਿਬ ਜੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਿੰਡ ਪੈਂਦਾ ਲਾਗੇ ਸੁਰ ਸਿੰਘ, ਤਾਂ ਕਰਕੇ ਫਿਰ ਬਾਬਾ ਜੀ ਉਹਨਾਂ ਨਾਲ ਖਾਸਾ ਪਿਆਰ ਵਾ ਮਹਾਰਾਜ ਵੱਲੋਂ ਹੀ ਸਾਡੇ ਨਗਰ ਦਾ। ਤੇ ਇਸ ਕਰਕੇ ਫਿਰ ਸਾਰੇ ਸੰਗਤ, ਸਾਰਾ ਨਗਰ ਉਹਨਾਂ ਦੇ ਵੱਲ ਨੂੰ ਝੁਕਾਅ ਆ ਸਾਰੇ ਨਗਰ ਦਾ। ਅਸੀਂ ਬੜੇ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਸਮਝਦੇ ਆ ਇਹ ਚੀਜ਼। ਬਹੁਤ ਮਹਾਰਾਜ ਕਿਰਪਾ ਕਰਨ, ਅੱਗੇ ਵੀ ਇਸ ਤਰ੍ਹਾਂ ਹੀ ਸੇਵਾ ਦੇ ਮਹਾਰਾਜ ਬੁਲਾਉਂਦੇ ਰਹਿਣ ਸਾਨੂੰ। ਵਾਹਿਗੁਰੂ ਤੇਰਾ ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਆਪਾਂ ਵੀਰ ਜੀ ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਆਪਾਂ ਅਗਲੇ ਦਿਨ ਵਿੱਚ, ਅਗਲੇ ਦਿਨ ਨਵੇਂ ਦਿਨ। ਚੰਗਾ ਵੀਰ ਜੀ, ਓਕੇ ਜੀ, ਧੰਨਵਾਦ ਇੱਥੋਂ ਤੱਕ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ। ਗਲਤੀ ਸ਼ਲਤੀ ਮਾਫ ਕਰਿਓ ਤੇ ਤੁਹਾਡਾ ਕਰਨ ਬਾਦਸ਼ਾਹ ਛੱਤੀ ਤੀਹ।